ਇੰਭਾਰ ਫਿਰ ਸਾਡੇ ਡਮੀ ਆਪੂ ਨੇ ਆਪਦੀ ਬੁੱਤ ਬੁਸਲੀ ਦਾ ਰੰਕਾਵਾ ਕੀਤਾ ਹੈਗਾ ਜਿਹੜਾ ਵਿਕਰਮ ਜੀਠਿਆ ਖੋਲ ਕੇ ਇਸ ਦੇ ਸਰਕਾਰ ਦੇ ਕਾਰਨਾਮੇ ਨੂੰ ਜਗ ਜਾਹਰ ਕਰਦਾ ਹੈ ਇਹਨਾਂ ਦੀ ਕਾਰੀਕਰਤੂਤਾ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਂਦਾ ਭਾਵੇਂ ਇਹਨਾਂ ਦੇ ਮੰਤਰੀ ਦੀ ਅਸ਼ਲੀਲ ਗੱਲਾਂ ਹੋਣ ਭਾਵੇਂ ਇਹਨਾਂ ਦੀ ਕ腐ਸ਼ਨ ਦੀ ਗੱਲਾਂ ਹੋਣ ਹਰ ਚੀਜ਼ ਨੂੰ ਬੇਬਾਕੀ ਤੇ ਬਹਾਦਰੀ ਦੇ ਨਾਲ ਲੋਕਾਂ ਦੇ ਸਾਹਮਣੇ ਰੱਖਦਾ ਹੈ ਅੱਜ ਇਹ ਗਮੀ ਆਪੋ ਨੇ ਇੱਕ ਵਾਰ ਫੇਰ ਉਸ ਬੰਦੇ ਨੂੰ ਇਕੱਲੇ ਤੰਗ ਕਰਨ ਵਾਸਤੇ ਡਰਾਉਣ ਵਾਸਤੇ ਜਿਵੇਂ ਉਸ ਦੇ ਡੰਡੇ ਵੀ ਦਲ ਜ਼ੋਰ ਦੇ ਨਾਲ ਮੈਂ ਮੁਲਾਜ਼ਮਾਂ ਨੂੰ ਡਰਾ ਦਿੰਦਾ ਐ ਮੈਂ ਮੀਡੀਆ ਨੂੰ ਡਰਾ ਦਿੰਦਾ ਐ ਮੈਂ ਆਪਣੇ ਬਿਰੋਤੀਏ ਕਾਂਗਰਸ ਨੂੰ ਕਰਾਈ ਬੈਠਾ ਐ ਤਾਂ ਮੈਂ ਇਸ ਪਰਿਵਾਰ ਨੂੰ ਵੀ ਡਰਾਦਾ ਮੈਂ ਇਹਨੂੰ ਚੰਗਾ ਇਤਰਾ ਦੱਸਣਾ ਚਾਹੁੰਦੀ ਆ ਇਹ ਪਰਿਵਾਰ ਕਿਸੇ ਤੋਂ ਵੱਡੇ ਵੱਡਿਆਂ ਤੋਂ ਨਹੀਂ ਡਰਿਆ ਤੂੰ ਕਿਹੜੇ ਖੇਤੀ ਬੋਲੀਏ ਲਾਲਾ ਜਿੰਨਾ ਜ਼ੋਰ ਲਾਣਾ ਹੈਗਾ ਅੱਜ ਮੇਰੇ 85 ਸਾਲ ਦੇ ਪਿਓ ਨੂੰ ਤੁਸੀਂ ਸਵੰਨ ਕਰ ਰਹੇ ਹੋ ਜਿਹੜੇ ਬੰਦਿਆਂ ਨੇ ਸਾਡੇ ਹੁਪੀ ਬਿਹਾਰ ਕਾਰੋਬਾਰਾਂ 'ਚ 15-15 ਸਾਲਾਂ ਤੋਂ ਕੰਮ ਛੱਡਿਆ ਹੋਇਆ ਹੈਗਾ 20 ਸਾਲ ਤੋਂ ਛੱਡਿਆ ਉਹਨਾਂ ਨੂੰ ਜਾ ਕੇ ਉਹਨਾਂ ਦੇ ਪਿੰਡਾਂ ਤੋਂ ਦੂਜੇ ਸੋਮਿਆਂ ਤੋਂ ਉਹਨਾਂ ਨੂੰ ਤੁਸੀਂ ਦੁਖੀ ਤੰਗ ਕਰ ਰਹੇ ਹੋ ਲੱਭ ਲਓ ਵੱਡੇ ਤੋਂ ਪਹਿਲੀ ਸਰਕਾਰਾਂ ਨੇ ਵੀ ਪੂਰਾ ਜ਼ੋਰ ਲਾ ਲਿਆ ਸੀ ਨਾ ਜਿਹੜੇ ਬੰਦੇ ਨੇ ਕੁਝ ਕੀਤਾ ਨਹੀਂ ਹੈਗਾ ਕਿੱਥੋਂ ਲੱਭ ਲਓਗੇ ਨਸ਼ਾ ਦੀ ਹੱਦ ਪਾਰ ਤੁਸੀਂ ਕੀਤੀ ਜਿਹੜੇ ਧੋਲੇ ਨੂੰ ਅਸੀਂ ਫੜਿਆ ਸੀਗਾ ਪਹਿਲੇ ਕੋ ਸੀਨੋ ਦੇ ਸਾਥੀ ਚੜੇ ਤੂੰ ਤਾਂ ਉਹਨੂੰ ਛਕਾਤਾ ਤੇ ਪਿੰਡ ਪਿੰਡ ਘਰ ਘਰ ਤਾਈ ਨਸ਼ਾ ਅੱਜ ਕਿਵੇਂ ਕੁੜੀਆਂ ਸੜਕਾਂ 'ਤੇ ਕਿਵੇਂ ਡਿੱਗਦੀਆਂ ਫਿਰਦੀਆਂ ਨੇ ਤੇ ਹੁਣ ਤੁਸੀਂ ਆਪ ਕੀ ਖਾਂਦੇ ਪੀਂਦੇ ਹੋ ਕੀ ਕਰਦੇ ਹੋ ਜਿਹਦੇ ਕਰਕੇ ਪੰਜਾਬ ਦੇ ਹਰੇਕ ਹੱਕ ਨੂੰ ਭਾਵੇਂ ਪੰਜਾਬ ਦਾ ਪਾਣੀ ਹੋਵੇ ਭਾਵੇਂ ਪੰਜਾਬ ਦੀਆਂ ਨੌਕਰੀਆਂ ਹੋਣ ਭਾਵੇਂ ਪੰਜਾਬ ਦੀ ਰਾਜਧਾਨੀ ਉਹ ਕਿਹੜੀ ਚੀਜ਼ ਨਾਲ ਤੁਸੀਂ ਸੰਤੋਤਾ ਨਹੀਂ ਕੀਤਾ ਤੇ ਤੇਰੇ ਆਕ੍ਰੇ ਨੇ ਤਾਂ ਐਸੀ ਬਿਕਰਮ ਮਚਿਟਿਆ ਤੋਂ ਗੋਡੇ ਟੇਕ ਕੇ ਅਦਾਲਤ ਵਿੱਚ ਲਿਖਤ 'ਚ ਮਾਫੀ ਮੰਗੀ ਸੀ ਅੱਜ ਰੈਡਾ ਕਰਦੇ ਹੋ ਤੁਸੀਂ ਕਦੇ ਮੇਰੇ ਮਾਪਿਆਂ ਦੇ ਘਰੇ ਕਦੇ ਮੇਰੇ ਭਰਾ ਦੇ ਘਰੇ ਕਰੇ ਮੁਲਾਜ਼ਮਾਂ ਦੇ ਘਰੇ ਅੱਜ ਬੇਟੇ ਹੰਮੇ ਘਰੇ ਪਹੁੰਚ ਗਿਓ ਅਸੀਂ ਤਾਂ ਨਾ ਡਰਨ ਵਾਲੇ ਲਾਲਾ ਪੂਰਾ ਜ਼ੋਰ ਲਾਣਾ ਹੈ ਯਾਦ ਰੱਖੀਂ ਜਦ ਤੂੰ ਗੇੜ ਛੱਡ ਕੇ 1.5 ਸਾਲ ਬਾਅਦ ਤੂੰ ਭਜਨ ਦੀ ਕੋਸ਼ਿਸ਼ ਕਰੇਗਾ ਜਿੱਥੇ ਵੀ ਤੂੰ ਹੋਊਗਾ ਉੱਥੇ ਕਿਸੀ ਢਿੱਡ ਕੈ ਤੈਨੂੰ ਵਾਪਸ ਲੈ ਕੇ ਆਵਾਂਗੇ ਤੇ ਸਾਰੇ ਪੰਜਾਬ ਦੇ ਲੋਕਾਂ ਦੇ ਖਿਲਾਫ ਜਿਹਦੇ ਖਿਲਾਫ ਇਸ ਸਰਕਾਰ ਨੇ ਜ਼ੋਰ ਜ਼ਬਰ ਕੀਤਾ ਹੈ ਇੱਕ ਇੱਕ ਅਫਸਰ ਨੂੰ ਇੱਕ ਇੱਕ ਵਿਦਤ ਨੂੰ ਜਵਾਬ ਦੇਣ ਵਾਸਤੇ ਕਠੇਰੇ 'ਚ ਖੜਾ ਤਾਂ